ਡਰੱਗਸ ਜਿਹੜੀ ਆ, ਉਹ ਪਹਿਲਾਂ ਨਾਲੋਂ 10 ਗੁਣਾ ਜ਼ਿਆਦਾ ਇਸ ਵੇਲੇ ਵਿਕ ਰਹੀ ਹੈ।
ਤੁਹਾਡੇ ਹਲਕੇ 'ਚ ਵੀ ਹੈ?
ਹਰ ਜਗ੍ਹਾ ਤੇ, ਹਰ ਜਗ੍ਹਾ ਤੇ। ਤੁਸੀਂ ਪਿੰਡ ਪਿੰਡ ਜਾ ਕੇ 500 ਰੁਪਏ ਦੀ ਪੁੜੀ ਕਿਤੋਂ ਵੀ, ਮੈਂ ਹੁਣੇ ਕਿਸੇ ਬੰਦੇ ਨੂੰ ਸ਼ਾਇਦ ਕਹਾਂ ਤੇ 500 ਰੁਪਏ ਦੀ ਤੁਹਾਨੂੰ ਕੋਈ ਬੰਦਾ ਇੱਥੋਂ ਪੁੜੀ ਮੰਗਵਾ ਦੇਵੇ। ਅਸੀਂ ਕੱਟੜ ਇਮਾਨਦਾਰ ਲੋਕ ਹਾਂ, ਬਟ ਇਹਨਾਂ ਦਾ ਦੇਖੋ, ਮੁੱਖ ਮੰਤਰੀ ਅੰਦਰ ਐਵੇਂ ਨਹੀਂ ਹੋਇਆ। ਮੁੱਖ ਮੰਤਰੀ ਅੰਦਰ ਹੋ ਕੇ ਆਇਆ, ਫਿਰ ਵਾਪਸ ਜਾ ਰਿਹਾ ਉੱਥੇ। ਅਗਰ ਸਭ ਤੋਂ ਵੱਡਾ ਜਿਹੜਾ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦਾ ਸੀ, ਉਹੀ ਜੇਲ੍ਹ ਦੇ ਵਿੱਚੋਂ ਆ ਰਿਹਾ।
ਤੇ ਹੈਰਾਨੀ ਦੀ ਗੱਲ ਇਹ ਹੈ ਕਿ ਤੁਸੀਂ ਸੰਤੁਸ਼ਟ ਨਜ਼ਰ ਨਹੀਂ ਆਏ, ਕਹਿੰਦੇ ਵੀ ਉਹਨਾਂ ਨੇ ਕੁਝ ਕੀਤਾ ਨਹੀਂ, ਉਲਟ ਹੋਇਆ ਸਾਰਾ ਕੁਝ। ਫਿਰ ਤੁਹਾਡੇ ਚੁਣੇ ਹੋਏ ਪਹਿਲਾਂ ਹੀ ਬਟਾਲੇ ਤੋਂ ਜਿਹੜੇ ਐਮਐਲਏ ਸੀ, ਉਹਨਾਂ ਨੂੰ ਤਾਂ ਫਿਰ ਲੋਕ ਸਭਾ ਲਈ ਉਮੀਦਵਾਰ ਬਣਾ ਕੇ ਭੇਜਿਆ ਗਿਆ ਸ਼ੈਰੀ ਕਲਸੀ ਨੂੰ। ਕੋਈ ਤਾਂ ਕੁਆਲਿਟੀ ਹੋਊ ਬੰਦੇ ਵਿੱਚ।
ਕਲਸੀ ਦੀ ਕਾਰਕਰਦਗੀ ਦਾ ਵੀ ਪਤਾ ਲੱਗ ਜੂ ਕਿ ਉਹਨਾਂ ਨੇ ਕਿੰਨਾ ਕੁ ਲੋਕਾਂ ਦੀ ਸੇਵਾ ਕੀਤੀ ਹੈ, ਕਿੰਨੀ ਕੁ ਬਟਾਲੇ ਦੀ ਸੇਵਾ ਕੀਤੀ ਹੈ ਜਾਂ ਕਿੰਨੀ ਕੁ ਉਹ ਗੁਰਦਾਸਪੁਰ ਦੀ ਕਰ ਸਕਦੇ। ਔਰ ਉਹਨਾਂ ਦਾ ਸਾਰਾ ਜਿਹੜਾ ਚਿੱਠਾ ਜਿਹੜਾ ਉਹ ਇਸ ਇਲੈਕਸ਼ਨ 'ਚ ਖੁੱਲ ਜਾਏਗਾ।
ਕਿਸੇ ਬੱਚੇ ਨੂੰ ਨੌਕਰੀ ਨਹੀਂ। ਕਿਸੇ ਹੁਣ ਪਿੱਛੇ 10ਵੀਂ ਦੇ ਪੇਪਰ ਹੋਏ ਆ, ਤੁਸੀਂ ਆਮ ਵੇਖਿਆ, ਆਮ ਨਕਲਾਂ ਦਾ ਭਰਮਾਰ ਹੋਇਆ। ਜਿਹੜੀ ਨਕਲਾਂ ਵੱਜਦੀਆਂ, ਬੱਚਿਆਂ ਦਾ ਫਿਊਚਰ ਖਰਾਬ ਕਰਨ।
ਖੜੇ ਆ, ਪੁੱਛ ਲੈਂਦੇ ਆ। ਬਾਈ ਜੀ, ਨੌਕਰੀਆਂ ਮਿਲੀਆਂ ਤੁਹਾਡੇ ਵਾਲੇ ਇਲਾਕੇ 'ਚ?
ਭਾਜੀ, ਉਹਨਾਂ ਦੇ ਬੰਦਿਆਂ ਨੂੰ ਮਿਲੀਆਂ ਨੇ, ਸਾਨੂੰ ਤਾਂ ਨਹੀਂ ਮਿਲੀਆਂ।
ਅੱਛਾ, ਨਹੀਂ ਮਿਲੀਆਂ।
ਨਹੀਂ, ਉਹਨਾਂ ਦੇ ਬੰਦਿਆਂ ਨੂੰ, ਜਿਹੜੇ ਉਹਨਾਂ ਦੇ ਬੰਦੇ, ਉਹਨਾਂ ਨੂੰ ਹੀ ਮਿਲੀਆਂ ਹੋਣਗੀਆਂ।
ਤੁਹਾਨੂੰ ਮੁੱਦਾ ਕਿਹੜਾ ਅਹਿਮ ਲੱਗਦਾ ਜੀ? ਇਹਨਾਂ ਨੇ ਤਾਂ ਕਿਹਾ ਕਿ ਆਹ ਆਹ ਗੱਲਾਂ ਨੇ। ਗੁਰਦਾਸਪੁਰੀਏ ਚਾਹੁੰਦੇ ਕਿ ਇਸ ਵਾਰੀ ਇੱਕ ਪਾਰਲੀਮੈਂਟ ਵਿੱਚ ਸਾਡਾ ਕੋਈ ਨੁਮਾਇੰਦਾ ਜਾਵੇ ਤੇ ਕਿਹੜੀ ਗੱਲ ਕਰੇ?
800 ਕਿਸਾਨ ਸ਼ਹੀਦ ਹੋ ਗਿਆ ਜੀ, ਕੋਈ ਮੁੱਲ ਨਹੀਂਗਾ। ਕਿੰਨਾ ਚਿਰ ਬੈਠੇ ਅਜੇ ਵੀ ਕਿਸਾਨ ਬੈਠੇ ਉੱਥੇ ਬਾਰਡਰ ਤੇ। ਹਾਂਜੀ, ਕਿਸੇ ਨੇ ਨਹੀਂ ਪੁੱਛਿਆ।
ਤੇ ਜਿਹੜੇ ਤੁਹਾਡਾ ਉਹ ਨਲਕਾ ਪੱਟਣ ਵਾਲੇ ਉਮੀਦਵਾਰ ਪਿਛਲੀ ਵਾਰੀ ਜਿਤਾਏ ਸੀ, ਉਹ ਉਹਨਾਂ ਬਾਰੇ ਕੀ?
ਨਲਕਾ ਪੱਟਣ ਵਾਲੇ ਅੱਜ ਤੱਕ ਸ਼ਕਲ ਹੀ ਨਹੀਂ ਵੇਖੀ ਜੀ। ਵੋਟਾਂ ਪਾ ਦੀ, ਸ਼ਕਲ ਨਹੀਂ ਵੇਖੀ ਅੱਜ ਤੱਕ ਉਹਦੀ।
ਉਹ ਨਲਕਾ ਵੀ ਨਕਲੀ ਸੀ ਤੇ ਉਹ ਆਪ ਵੀ ਨਕਲੀ।
ਹਾਂਜੀ।
ਦੋ ਮੁੱਦੇ ਆ। ਜਿਹੜੀ ਮੌਜੂਦਾ ਸਟੇਟ ਦੀ ਸਰਕਾਰ ਹੈ aam aadmi party ਦੀ, ਇਹਨਾਂ ਦੇ 92 ਐਮਐਲਏ ਸਾਡੇ ਲੋਕਾਂ ਨੇ ਜਿਤਾਏ ਔਰ ਇਹਨਾਂ ਨੂੰ ਇੱਕ ਤਰਫਾ ਵੋਟ ਦਿੱਤੀ। ਉਹ ਇਸ ਉਮੀਦ ਨਾਲ ਦਿੱਤੀ ਸੀ ਕਿ ਸਾਡੇ ਜਿਹੜੇ ਮਸਲੇ ਆ, ਪੰਜਾਬ ਦੇ ਲੋਕਾਂ ਦੇ ਬੇਸਿਕ ਮਸਲੇ ਜਿਹੜੇ, ਉਹ ਇਹ ਹੱਲ ਕਰਨਗੇ। ਬਟ ਅੱਜ ਤੁਸੀਂ ਕਿਤੋਂ ਵੀ ਇਨਕੁਆਇਰੀ ਕਰਕੇ ਵੇਖ ਲਓ, ਪੰਜਾਬ ਦੇ ਵਿੱਚ ਡਰੱਗਸ ਜਿਹੜੀ ਆ ਉਹ ਪਹਿਲਾਂ ਨਾਲੋਂ 10 ਗੁਣਾ ਜ਼ਿਆਦਾ ਇਸ ਵੇਲੇ ਵਿਕ ਰਹੀ ਹੈ। ਔਰ ਹਰ ਜਗ੍ਹਾ ਤੇ, ਹਰ ਜਗ੍ਹਾ ਤੇ।
ਤੁਹਾਡੇ ਹਲਕੇ 'ਚ ਵੀ ਹੈ?
ਤੁਸੀਂ ਪਿੰਡ ਪਿੰਡ ਜਾ ਕੇ 500 ਰੁਪਏ ਦੀ ਪੁੜੀ ਕਿਤੋਂ ਵੀ, ਮੈਂ ਹੁਣੇ ਕਿਸੇ ਬੰਦੇ ਨੂੰ ਸ਼ਾਇਦ ਕਹਾਂ ਤੇ 500 ਰੁਪਏ ਦੀ ਤੁਹਾਨੂੰ ਕੋਈ ਬੰਦਾ ਇੱਥੋਂ ਪੁੜੀ ਮੰਗਵਾ ਦੇਵੇ। ਹਰ ਹਰ ਏਰੀਏ ਵਿੱਚ ਅਪਰੋਚੇਬਲ ਆ।
ਤੇ ਪੁਲਿਸ ਦੇ ਸਾਹਮਣੇ ਵੀ ਮੰਗਵਾ ਕੇ ਵੇਖ ਲੈਂਦੇ ਕਦੇ।
ਔਰ ਇਹਦਾ ਕਾਰਨ ਕੀ ਆ? ਇਹ ਜਿੰਨੇ ਵੀ ਇਹਨਾਂ ਦੇ aam aadmi party ਦੇ ਅਨਸਕਿਲਡ ਲੀਡਰ ਸੀ, ਇਹਨਾਂ ਕੋਲ ਨਾ ਤੇ ਕੋਈ ਸਾਧਨ ਸੀ, ਨਾ ਇਹ ਲੀਡਰਸ਼ਿਪ ਕੁਆਲਿਟੀ ਸੀ ਇਹਨਾਂ ਦੀ ਵਿੱਚ। ਇਹਨਾਂ ਦਾ ਪੈ ਗਿਆ ਕਿ ਸਾਡਾ ਤੇ ਸਿੰਗਾਂ ਨੂੰ ਹੱਥ ਪੈ ਗਿਆ, ਹੁਣ ਪੈਸੇ ਕਮਾ ਲਓ। ਇਸ ਕਰਕੇ ਇਹਨਾਂ ਨੇ ਸਾਡੇ ਪੰਜਾਬ ਦਾ ਔਰ ਪੰਜਾਬੀਅਤ ਦਾ, ਸਾਡੀ ਨੌਜਵਾਨੀ ਦਾ ਬਹੁਤ ਨੁਕਸਾਨ ਕੀਤਾ। ਕੋਈ ਇਸ ਵੇਲੇ ਨੌਜਵਾਨ ਬੱਚਾ ਇੱਥੇ ਰਹਿਣਾ ਨਹੀਂ ਚਾਹੁੰਦਾ, ਇੱਥੇ ਕਾਰੋਬਾਰ ਨਹੀਂ ਕਰਨਾ ਚਾਹੁੰਦਾ, ਇੱਥੇ ਐਜੂਕੇਸ਼ਨ ਨਹੀਂ ਲੈਣੀ ਚਾਹੁੰਦਾ। ਤੁਸੀਂ ਜਿੱਥੇ ਵੇਖੋ। ਨੰਬਰ 2, ਇਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਕੱਟੜ ਇਮਾਨਦਾਰ ਲੋਕ ਹਾਂ, ਬਟ ਇਹਨਾਂ ਦਾ ਦੇਖੋ, ਮੁੱਖ ਮੰਤਰੀ ਅੰਦਰ ਐਵੇਂ ਨਹੀਂ ਹੋਇਆ। ਮੁੱਖ ਮੰਤਰੀ ਅੰਦਰ ਹੋ ਕੇ ਆਇਆ, ਫਿਰ ਵਾਪਸ ਜਾ ਰਿਹਾ ਉੱਥੇ। ਅਗਰ ਸਭ ਤੋਂ ਵੱਡਾ ਜਿਹੜਾ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦਾ ਸੀ, ਉਹੀ ਜੇਲ੍ਹ ਦੇ ਵਿੱਚੋਂ ਆ ਰਿਹਾ ਔਰ ਇਹਨਾਂ ਦੇ ਹੋਰ ਲੀਡਰ ਵੀ ਜੇਲ੍ਹ ਦੇ ਵਿੱਚ ਨੇ। ਔਰ ਮੈਂ ਤੁਹਾਨੂੰ ਕਿੰਨੀਆਂ ਐਗਜ਼ਾਮਪਲਾਂ ਦੇ ਦੇਣੀਆਂ ਆਪਣੇ ਏਰੀਆ ਦੇ ਵਿੱਚ ਕਿ ਜਿੱਥੇ ਜਿੱਥੇ ਮੇਜਰ ਕਰਪਸ਼ਨ ਹੋਈ ਆ, ਸਾਡੇ ਰਾਸ਼ਨ ਦੇ ਵਿੱਚ ਕਿੰਨੀ ਕਰਪਸ਼ਨ ਹੋ ਰਹੀ ਆ, ਹੋਰ ਚੀਜ਼ਾਂ ਦੇ ਵਿੱਚ ਕਿੰਨੀ ਕਰਪਸ਼ਨ ਹੋ, ਡਰੱਗਸ, ਇਹ ਜਿਹੜਾ ਲੀਕਰ ਮਾਫੀਆ, ਉਹ ਸਾਰਾ ਕੰਮ ਕਰ ਰਿਹਾ ਸਾਡੇ ਇੱਥੇ ਇਹਨਾਂ ਜ਼ਿਲ੍ਹੇ ਦੇ ਵਿੱਚ।
ਤੁਹਾਡੇ ਹਲਕੇ ਦੇ ਹੈਰਾਨੀ ਦੀ ਗੱਲ ਇਹ ਹੈ ਕਿ ਤੁਸੀਂ ਸੰਤੁਸ਼ਟ ਨਜ਼ਰ ਨਹੀਂ ਆਏ, ਕਹਿੰਦੇ ਵੀ ਉਹਨਾਂ ਨੇ ਕੁਝ ਕੀਤਾ ਨਹੀਂ, ਉਲਟ ਹੋਇਆ ਸਾਰਾ ਕੁਝ। ਫਿਰ ਤੁਹਾਡੇ ਚੁਣੇ ਹੋਏ ਪਹਿਲਾਂ ਹੀ ਬਟਾਲੇ ਤੋਂ ਜਿਹੜੇ ਐਮਐਲਏ ਸੀ, ਉਹਨਾਂ ਨੂੰ ਤਾਂ ਫਿਰ ਲੋਕ ਸਭਾ ਲਈ ਉਮੀਦਵਾਰ ਬਣਾ ਕੇ ਭੇਜਿਆ ਗਿਆ ਸ਼ੈਰੀ ਕਲਸੀ ਨੂੰ। ਕੋਈ ਤਾਂ ਕੁਆਲਿਟੀ ਹੋਊ ਬੰਦੇ ਵਿੱਚ।
ਉਹ ਵੋਟਰ ਜਿਹੜੇ ਆ ਜਵਾਬ ਦੇ ਦੇਣਗੇ। ਇਸ ਇਲੈਕਸ਼ਨ 'ਚ ਤੁਹਾਨੂੰ ਸ਼ੈਰੀ ਕਲਸੀ ਦੀ ਕਾਰਕਰਦਗੀ ਦਾ ਵੀ ਪਤਾ ਲੱਗ ਜੂ ਕਿ ਉਹਨਾਂ ਨੇ ਕਿੰਨਾ ਕੁ ਲੋਕਾਂ ਦੀ ਸੇਵਾ ਕੀਤੀ ਹੈ, ਕਿੰਨੀ ਕੁ ਬਟਾਲੇ ਦੀ ਸੇਵਾ ਕੀਤੀ ਹੈ ਜਾਂ ਕਿੰਨੀ ਕੁ ਉਹ ਗੁਰਦਾਸਪੁਰ ਦੀ ਕਰ ਸਕਦੇ ਆ, ਔਰ ਉਹਨਾਂ ਦਾ ਸਾਰਾ ਜਿਹੜਾ ਚਿੱਠਾ ਜਿਹੜਾ ਉਹ ਇਸ ਇਲੈਕਸ਼ਨ 'ਚ ਖੁੱਲ ਜਾਏਗਾ।
ਪਰ ਤੁਸੀਂ ਕੀ ਕਹਿੰਦੇ ਹੋ ਜੀ, ਕਿਉਂਕਿ ਸ਼ੈਰੀ ਕਲਸੀ ਦਾ ਇੱਕ ਵੀਡੀਓ ਦੇਖਿਆ ਗਿਆ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋਇਆ, ਉਹ ਬੀਬੀਆਂ ਨੂੰ ਕਹਿ ਰਿਹਾ ਕਿ ਬੀਬੀਓ ਤੁਹਾਨੂੰ 1000 ਰੁਪਈਏ ਵਾਲੀ ਗੱਲ ਤਾਂ ਲਾਂਭਾ ਦੇ ਦਿੰਦੇ ਹੋ, ਪਰ ਬਿਜਲੀ ਦੇ ਬਿੱਲ ਵੀ ਤੇ ਮੁਫਤ ਆ ਰਹੇ ਆ ਨਾ, ਬਿੱਲ ਆਉਂਦਾ ਹੀ ਕੋਈ ਨਹੀਂ ਆ, ਘਰਾਂ ਦੇ ਬਿੱਲ ਹੀ ਮੁਫਤ ਨੇ।
ਦੇਖੋ, ਇਸ ਤਰ੍ਹਾਂ ਹੈ ਕਿ ਬਿੱਲ ਦਾ ਇਕੱਲੇ ਨਾਲ ਸਾਡੇ ਪੰਜਾਬ ਦੀ ਕਾਰਜਕਾਰੀ ਨਹੀਂ ਚੱਲਣੀ। ਬੜਾ ਰੁਜ਼ਗਾਰ ਦਾ ਵੀ ਘਾਣ ਹੋਇਆ ਸੈਂਟਰ ਸਰਕਾਰ ਵੱਲੋਂ ਵੀ, ਇਹਨੂੰ ਰੁਜ਼ਗਾਰ ਚੋਂ ਪੜ੍ਹੇ ਲਿਖੇ ਬੱਚਿਆਂ ਨੂੰ ਕੋਈ ਨੌਕਰੀ ਨਹੀਂ ਦਿੱਤੀ ਗਈ। ਠੀਕ ਹੈ ਜੀ, ਕੋਈ ਬੱਚਿਆਂ ਨੂੰ ਕੋਈ ਕੰਮ ਨਹੀਂ ਮਿਲਿਆ ਕਰਨ ਨੂੰ, ਬੱਚੇ ਟਰੱਕਾਂ ਜਹਾਜ਼ਾਂ ਦੇ ਜਹਾਜ਼ ਭਰ ਕੇ ਬਾਹਰ ਜਾ ਰਹੇ ਆ। ਸਾਡੇ ਮਤਲਬ ਜਿਹੜਾ ਜਿੰਨਾ ਵੀ ਯੂਥ ਆ ਆਲਮੋਸਟ ਬਾਹਰ ਇੰਡੀਆ ਤੋਂ ਬਾਹਰ ਜਾ ਰਿਹਾ ਹੈ। ਸਾਰਾ ਕੁਝ ਚਾਹੀਦਾ ਸਾਨੂੰ, ਨੌਕਰੀਆਂ ਵੀ ਚਾਹੀਦੀਆਂ। ਅਸੀਂ ਜੇ ਸਾਡੇ ਕੋਲ ਨੌਕਰੀ ਹੋਏਗੀ, ਸਾਡੀ ਇਨਕਮ ਹੋਏਗੀ ਤੇ ਅਸੀਂ ਬਿੱਲ ਵੀ ਆਪੇ ਤਾਰ ਲਾਂਗੇ।
ਇਹ ਗੱਲ ਦਾ ਸਵਾਲ ਦਾ ਜਵਾਬ ਜਦੋਂ ਜਦੋਂ ਵੀ ਪੁੱਛਿਆ ਗਿਆ, ਮੁੱਖ ਮੰਤਰੀ ਨੇ ਜਵਾਬ ਦਿੱਤਾ ਤੁਹਾਡੇ ਆਪੋਜੀਸ਼ਨ ਦੇ ਜਿੰਨੇ ਲੀਡਰਾਂ ਨੂੰ, ਉਹ ਕਹਿੰਦੇ ਕਿ ਇਹਨਾਂ ਨੇ ਜਿਹੜਾ ਜਿਹੜਾ ਕੁਝ ਕੰਡੇ ਬੀਜੇ ਸੀ ਅਸੀਂ ਹੌਲੀ ਹੌਲੀ ਚੁਗ ਰਹੇ ਹਾਂ, ਇੱਕਦਮ ਕਿਵੇਂ ਕਾਇਆ ਕਲਪ ਕਰ ਦਈਏ, ਟਾਈਮ ਲੱਗਣਾ ਇਹਨੂੰ।
ਨਹੀਂ ਦੱਸੋ, ਇੱਥੇ ਦੇਖੋ ਸਾਡੇ ਭੈਣ ਜੀ ਮੰਤਰੀ ਨੇ, ਉਹ ਤਾਂ ਕਹਿੰਦੇ ਮਿੰਟਾਂ 'ਚ MSP ਦੇ ਦਿਆਂਗੇ, ਤੇ ਜੇ ਮਿੰਟਾਂ 'ਚ MSP ਦੇਣ ਦੀ ਗੱਲ ਕਰਦੇ ਆ ਤੇ ਫਿਰ ਕਾਇਆ ਕਲਪ ਵੀ 2 ਤੋਂ 2.5 ਸਾਲ ਹੋ ਚੱਲੇ ਆ, ਹੁਣ ਹੋ ਜਾਣੀ ਚਾਹੀਦੀ ਸੀਗੀ, ਉਹ ਕੁਛ ਨਹੀਂ ਹੋਈ। ਤੁਸੀਂ ਪਿੰਡਾਂ 'ਚ ਵੀ ਜਾ ਕੇ ਵੇਖ ਲਓ ਜੋ ਹਾਲਾਤ ਨੇ, ਕਿਸੇ ਬੱਚੇ ਨੂੰ ਨੌਕਰੀ ਨਹੀਂ। ਕਿਸੇ ਹੁਣ ਪਿੱਛੇ 10ਵੀਂ ਦੇ ਪੇਪਰ ਹੋਏ ਆ, ਤੁਸੀਂ ਆਮ ਵੇਖਿਆ, ਆਮ ਨਕਲਾਂ ਦਾ ਭਰਮਾਰ ਹੋਇਆ, ਜਿਹੜੀ ਨਕਲਾਂ ਵੱਜਦੀਆਂ ਬੱਚਿਆਂ ਦਾ ਫਿਊਚਰ ਖਰਾਬ ਕਰਨ ਵਾਲੀ।
ਤੁਸੀਂ ਕਹਿੰਦੇ ਆ ਕਿ ਨੌਕਰੀਆਂ ਨਹੀਂ, ਉਹ ਤਾਂ ਕਹਿੰਦੇ ਪਹਿਲੇ 2 ਸਾਲਾਂ 'ਚ ਦਿੱਤੀਆਂ ਹੀ ਅਸੀਂ, 40,000 ਤੋਂ ਵੱਧ ਗਿਣਾਉਂਦੇ ਆ ਨੌਕਰੀ।
ਕਿੱਥੇ ਆ, ਕਿੱਥੇ ਆ? ਤੁਸੀਂ ਤੁਹਾਡੇ ਕੋਲ ਇੱਥੇ ਹੋਰ ਵੀ ਯੰਗ ਹੋਣਗੇ, ਪੁੱਛੋ ਕਿਹਨੂੰ ਮਿਲੀ ਆ ਨੌਕਰੀ।
ਇੱਧਰ ਨੌਜਵਾਨ ਖੜੇ ਆ, ਪੁੱਛ ਲੈਂਦੇ ਆ। ਬਾਈ ਜੀ, ਨੌਕਰੀਆਂ ਮਿਲੀਆਂ ਤੁਹਾਡੇ ਵਾਲੇ ਇਲਾਕੇ 'ਚ?
ਭਾਜੀ, ਉਹਨਾਂ ਦੇ ਬੰਦਿਆਂ ਨੂੰ ਹੀ ਮਿਲੀਆਂ ਨੇ, ਸਾਨੂੰ ਤਾਂ ਨਹੀਂ ਮਿਲੀਆਂ।
ਅੱਛਾ, ਨਹੀਂ ਮਿਲੀਆਂ ਨੌਕਰੀਆਂ।
ਨਹੀਂ, ਉਹਨਾਂ ਦੇ ਬੰਦਿਆਂ ਨੂੰ, ਜਿਹੜੇ ਉਹਨਾਂ ਦੇ ਬੰਦੇ ਉਹਨਾਂ ਨੂੰ ਹੀ ਮਿਲੀਆਂ ਹੋਣਗੀਆਂ।
ਤੁਹਾਨੂੰ ਮੁੱਦਾ ਕਿਹੜਾ ਅਹਿਮ ਲੱਗਦਾ ਜੀ? ਇਹਨਾਂ ਨੇ ਤਾਂ ਕਿਹਾ ਕਿ ਆਹ ਆਹ ਗੱਲਾਂ ਨੇ, ਗੁਰਦਾਸਪੁਰੀਏ ਚਾਹੁੰਦੇ ਕਿ ਇਸ ਵਾਰੀ ਇੱਕ ਪਾਰਲੀਮੈਂਟ ਵਿੱਚ ਸਾਡਾ ਕੋਈ ਨੁਮਾਇੰਦਾ ਜਾਵੇ ਤੇ ਕਿਹੜੀ ਗੱਲ ਕਰੇ?
800 ਕਿਸਾਨ ਸ਼ਹੀਦ ਹੋ ਗਿਆ ਜੀ, ਕੋਈ ਮੁੱਲ ਨਹੀਂਗਾ। ਕਿੰਨਾ ਚਿਰ ਬੈਠੇ ਅਜੇ ਵੀ ਕਿਸਾਨ ਬੈਠੇ ਉੱਥੇ ਬਾਰਡਰ ਤੇ। ਹਾਂਜੀ, ਕਿਸੇ ਨੇ ਨਹੀਂ ਪੁੱਛਿਆ।
ਤੇ ਜਿਹੜੇ ਤੁਹਾਡਾ ਉਹ ਨਲਕਾ ਪੱਟਣ ਵਾਲੇ ਉਮੀਦਵਾਰ ਪਿਛਲੀ ਵਾਰੀ ਜਿਤਾਏ ਸੀ, ਉਹ ਉਹਨਾਂ ਬਾਰੇ ਕੀ?
ਨਲਕਾ ਪੱਟਣ ਵਾਲੇ ਦੀ ਅੱਜ ਤੱਕ ਸ਼ਕਲ ਹੀ ਨਹੀਂ ਵੇਖੀ ਜੀ, ਵੋਟਾਂ ਪਾ ਦੀ ਸ਼ਕਲ ਨਹੀਂ ਵੇਖੀ ਅੱਜ ਤੱਕ ਉਹਦੀ।
ਉਹ ਨਲਕਾ ਵੀ ਨਕਲੀ ਸੀ ਤੇ ਉਹ ਆਪ ਵੀ ਨਕਲੀ।
ਹਾਂਜੀ,
ਅੱਛਾ, ਮਤਲਬ ਉਹਨਾਂ ਨੇ ਕੋਈ ਮੁੜ ਕੇ ਨਹੀਂ।
ਹਾਂਜੀ, ਕੁਛ ਨਹੀਂ ਜੀ, ਇੱਥੇ ਤੇ ਪੋਸਟਰ ਲੱਗੇ ਹੋਏ ਆ। ਹਾਂਜੀ, ਗੁੰਮਸ਼ੁਦਾ ਦੇ।
ਤੁਹਾਡਾ ਕੀ ਖਿਆਲ ਹੈ ਜੀ, ਗੁਰਦਾਸਪੁਰੀਆਂ ਨੇ ਪਿਛਲੀ ਵਾਰੀ ਜਿਹੜਾ ਫੈਸਲਾ ਲਿਆ ਸੀ, ਚੁਣਿਆ ਸਨੀ ਦਿਓਲ ਨੂੰ, ਇਸ ਵਾਰੀ ਕੀ ਇਰਾਦਾ ਬਣਾਇਆ?
ਉਹਨਾਂ ਨੇ ਕਾਂਗਰਸ ਨੂੰ ਐਰਕਾ ਆਪਣਾ ਪੂਰਾ ਜ਼ੋਰ ਲਾਉਣਾ ਕਾਂਗਰਸ ਤੇ।
ਮਤਲਬ ਪਿਛਲੀ ਵਾਰੀ ਤਸੱਲੀ ਨਹੀਂ ਹੋਈ?
ਪਿਛਲੀ ਵਾਰੀ ਜੀ ਉਹ ਇੱਕ ਅਭਿਨੇਤਾ ਸੀਗਾ, ਉਹਨਾਂ ਨੇ ਚਾਅ ਚਾਅ 'ਚ ਉਹਨੂੰ ਵੋਟਾਂ ਪਾਤੀਆਂ ਅਤੇ ਉਹਦਾ ਨਤੀਜਾ 5 ਸਾਲ ਸਾਡੇ ਗੁਰਦਾਸਪੁਰ ਨੇ ਭੁਗਤਿਆ ਹੈ।
ਤੁਹਾਡੇ ਲਈ ਇਹ ਮੁੱਦਾ ਕਿਹੜਾ ਜੀ ਕਿ ਗੁਰਦਾਸਪੁਰ ਵਾਲੇ ਲੋਕ ਜੇ ਮੰਨ ਲਓ ਤੁਹਾਨੂੰ ਸੁਣ ਰਹੇ ਆ ਤੇ ਕੌਣ ਕੀ ਚਾਹੁੰਦੇ ਕੀ ਹੋ? ਕਿਸਾਨਾਂ ਦੇ ਮਸਲੇ ਹੋਏ ਆ ਹੱਲ ਜਿਹੜਾ ਜਿਹੜਾ ਕੀਤਾ?
ਨਹੀਂ, ਕਿਸਾਨਾਂ ਦਾ ਨਹੀਂ ਕੋਈ ਮਸਲਾ ਨਹੀਂ ਹੱਲ ਹੋਇਆ ਜੀ।
ਕਿਸਾਨਾਂ ਦਾ ਸਭ ਤੋਂ ਵੱਡਾ ਮਸਲਾ ਕਿਹੜਾ ਲੱਗਦਾ ਹੈ ਕਿ ਪੰਜਾਬ ਦੇ ਸਾਰੇ ਕਿਸਾਨਾਂ ਦੀ ਆਹ ਗੱਲ ਸੁਣੀ ਜਾਣੀ ਚਾਹੀਦੀ?
MSP ਚਾਹੀਦੀ ਆ ਸਾਰੀਆਂ ਫਸਲਾਂ, 23 ਫਸਲਾਂ ਦੇ ਆਂਦੇ MSP, ਉਹ ਮਿਲਣੀ ਚਾਹੀਦੀ।
ਇੱਧਰ ਹੋਰ ਲੋਕ ਖੜੇ ਆ, ਮੈਂ ਤੁਹਾਡੇ ਕੋਲ ਆਉਣਾ ਜੀ, ਇੱਕ ਵਾਰੀ ਤੁਹਾਡੇ ਤੋਂ ਲੈ ਲਈਏ ਜਵਾਬ। ਗੁਰਦਾਸਪੁਰ ਦੇ ਲੋਕਾਂ ਨੇ ਹੁਣ ਤੁਹਾਨੂੰ ਵੀ ਇੱਥੋਂ ਸੁਣਨਾ। ਬਹੁਤ ਸਾਰੇ ਲੋਕਾਂ ਪਿੰਡਾਂ 'ਚ ਅਸੀਂ ਜਾਂਦੇ ਆ, ਕਈ ਕਹਿੰਦੇ ਕਿ ਕੰਮ ਤੇ ਵਾਕਈ ਹੋਇਆ, ਜ਼ਿਮੀਂਦਾਰਾਂ ਨੂੰ ਬਿਜਲੀ ਜਿਹੜੀ ਦਿਨ ਵੇਲੇ ਵੀ ਮਿਲਣ ਲੱਗ ਗਈ। ਇਹ ਪ੍ਰਾਪਤੀਆਂ ਵੀ ਸਰਕਾਰ ਗਿਣਾ ਰਹੀ ਹੈ ਕਿਤੇ ਨਾ ਕਿਤੇ। ਤੁਹਾਡੇ ਇਲਾਕੇ ਦੇ ਵਿੱਚ ਕੀ ਹੈ?
ਅਸੀਂ ਤੇ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਆ ਵੀ ਜਿਹੜਾ BMW ਦਾ ਪਲਾਂਟ ਸੀਗਾ ਉਹ ਕਿੱਥੇ ਗਿਆ? ਜਿਹੜੇ ਅੰਗਰੇਜ਼ ਨੌਕਰੀਆਂ ਕਰਨ ਆਉਣੇ ਸੀਗੇ ਉਹ ਕਿੱਥੇ ਗਏ ਨੇ? ਉਹ ਪੰਜਾਬ 'ਚ ਜਾਂ ਨੌਕਰੀਆਂ ਜਿਹੜੀਆਂ ਸਾਰੀਆਂ ਉਹ ਕਹਿੰਦੇ, ਤੁਸੀਂ ਕਹਿੰਦੇ ਆ ਨਾ ਵੀ ਯੁਵਾ ਨੂੰ ਨੌਕਰੀ ਮਿਲ ਗਈ, ਉਹ ਮੈਨੂੰ ਲੱਗਦਾ ਸਾਰੇ ਅੰਗਰੇਜ਼ ਹੀ ਨੌਕਰੀਆਂ ਲੈ ਗਏ ਨੇ। ਜਿਹੜੇ ਮਾਨ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਨੌਕਰੀਆਂ ਦੇਵਾਂਗੇ, ਉਹ ਲੱਗਦਾ ਵੀ ਜਿਹੜੇ ਬਾਹਰੋਂ ਅੰਗਰੇਜ਼ ਆਉਣੇ ਸੀ ਨਾ, ਉਹ ਨੌਕਰੀਆਂ ਸਾਰੀਆਂ ਉਹਨਾਂ ਨੂੰ ਮਿਲ ਗਈਆਂ ਨੇ।
ਤੇ ਜਿਹੜੇ mohalla clinic ਦਾ ਇਲਾਜ ਦਾ ਵੀ ਉਹ ਦੱਸਦੇ ਆ।
ਉਹ mohalla clinic ਸਾਹਿਬ ਉਹ ਫਰਾਡ ਆ, ਜਾ ਕੇ ਜਿੱਥੇ ਮਰਜ਼ੀ ਦੇਖ ਲਓ ਬੰਦ ਪਏ ਨੇ। ਉਹ ਜਿਹੜੇ ਪਹਿਲਾਂ ਸਰਕਾਰ ਨੇ ਚਲਾਏ ਸੀਗੇ ਸੁਵਿਧਾ ਸੈਂਟਰ, ਉਹਨਾਂ ਤੇ ਰੰਗ ਮਾਰ ਕੇ 1000 ਰੁਪਏ ਦੀ ਬਾਲਟੀ ਦਾ ਰੰਗ ਮਾਰ ਕੇ ਤੇ ਉਹਨੂੰ ਸੁਵਿਧਾ ਸੈਂਟਰ ਬਣਾ ਦਿੱਤਾ ਗਿਆ, ਉਹਨੂੰ mohalla clinic ਬਣਾ ਦਿੱਤਾ ਗਿਆ। ਨਾ ਉੱਥੇ ਕੋਈ ਦਵਾਈ, ਨਾ ਉੱਥੇ ਕੋਈ ਡਾਕਟਰ। ਜਿਹੜੇ ਡਾਕਟਰ ਨੇ ਉਹਨਾਂ ਨੂੰ ਤਨਖਾਹਾਂ ਨਹੀਂ ਹੈਗੀਆਂ। ਤੁਸੀਂ ਜਦੋਂ ਦੀ ਇਹ ਸਰਕਾਰ ਆਈ ਆ, ਮੈਨੂੰ ਲੱਗਦਾ ਵੀ 3 ਲੱਖ ਕਰੋੜ ਦਾ ਕਰਜ਼ਾ ਇਹ ਸਾਡੇ ਪੰਜਾਬ ਦੇ ਸਿਰ ਤੇ ਹੋ ਚੁੱਕਾ ਵਾ।
ਉਹ ਕਹਿੰਦੇ ਕਰਜ਼ੇ ਦੀ ਪੰਡ ਪੁਰਾਣਿਆਂ ਨੇ ਇੰਨੀ ਬੰਨ੍ਹ ਦਿੱਤੀ ਸੀ ਤੇ ਵਿਆਜ ਤਾਰਦੇ ਮਰ ਗਏ।
ਵੇਖੋ, ਜਿਹੜਾ ਕਰਜ਼ਾ ਲੈਣਾ ਸੀਗਾ, ਕਰਜ਼ੇ ਨੂੰ ਕਰਜ਼ਾ ਖਾਈ ਜਾਂਦਾ। ਤੇ ਇਹ ਫਿਰ ਜਿਹੜਾ 92 ਜਿਤਾਏ ਸੀ ਲੋਕਾਂ ਨੇ, ਇਹਨਾਂ ਨੂੰ ਕਾਹਦੇ ਲਈ ਪਾਲਿਸੀ ਲੈ ਕੇ ਕਹਿੰਦੇ ਸੀਗੇ ਸਾਡਾ ਰੇਤਾ ਜਿਹੜਾ ਨਾ 500 ਨੂੰ ਕੁਇੰਟਲ, 500 ਨੂੰ ਸੈਂਕੜਾ ਦੇਵਾਂਗੇ, ਉਹ ਜਿਹੜਾ ਹੁਣ 6500 ਨੂੰ ਸੈਂਕੜਾ ਮਿਲਦਾ ਪਿਆ। ਤੇ ਸਾਰਾ ਮਾਫੀਆ ਇਹਨਾਂ ਦੀ ਆਪ ਦੀ ਸਰਕਾਰ ਚਲਾ ਰਹੀ ਹੈ, ਆਪ ਦੇ ਬੰਦੇ ਬੈਠੇ ਹੋਏ ਨੇ ਉੱਥੇ, ਪਰਚੀ ਕੱਟੀ ਜਾਂਦੀ ਆ 5 ਤੋਂ 6 ਹਜ਼ਾਰ ਦੀ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਪੁਰਾਣਿਆਂ ਨੇ ਆਪਦੇ ਘਰ ਭਰੇ ਆ, ਅਸੀਂ ਆਮ ਘਰਾਂ ਦੇ, ਗਰੀਬ ਘਰਾਂ ਦੇ ਪੁੱਤ ਧੀ ਆਏ ਆ, ਚੁਣ ਕੇ ਅੱਜ ਨੇ ਆਏ ਆ, ਅਸੀਂ ਆਮ ਲੋਕਾਂ ਦੀ ਗੱਲ ਕਰਦੇ ਆ।
ਜਿਹੜੇ ਹੁਣ 13 ਇਹਨਾਂ ਦਿੱਤੇ ਨੇ, ਉਹਨਾਂ ਚੋਂ ਦੱਸੋ ਕਿਹੜਾ ਗਰੀਬ ਘਰ ਦਾ ਵਾ? 9 ਜਿਹੜੇ ਨੇ ਉਹ aam aadmi party ਚੋਂ, 3 ਕਾਂਗਰਸ ਚੋਂ ਗਏ ਨੇ, ਇੱਕ ਦਾ ਇਹਨਾਂ ਆਜ਼ਾਦ BJP ਚੋਂ ਲੈ ਲਿਆ। ਉਹਨਾਂ 'ਚ ਜਿਹੜੇ ਬਾਕੀ ਰੱਖੇ ਨੇ ਉਹਨਾਂ ਉਹ ਵੀ ਦੱਸਣ ਵੀ ਉਹ ਵਿਚਾਰੇ ਦਰੀਆਂ ਵਿਛਾਉਣ ਨੂੰ ਰੱਖੇ ਨੇ। ਉਹਨਾਂ ਨੂੰ ਵੀ ਕਿਸੇ ਨੂੰ ਦਿੰਦੇ ਸੀਟ, ਉਹ ਵੀ ਜਿੱਤ ਕੇ ਵਿਖਾਉਂਦੇ ਵੀ ਸਾਨੂੰ ਵੀ।
ਤੁਸੀਂ ਸਹਿਮਤ ਹੋ ਜਿਹੜੀ ਇਹਨਾਂ ਨੇ ਗੱਲ ਆਖੀ?
ਮੈਂ ਬਿਲਕੁਲ ਸਹਿਮਤ ਹਾਂ। ਮੈਂ ਇਹ ਸਮਝਦਾ ਵਾਂ ਕਿ ਇਹਨਾਂ ਦਾ ਦੇਖੋ, ਇੱਕ ਤੇ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਨਾਅਰਾ ਸੀ ਕਿ ਅਸੀਂ ਆਮ ਆਦਮੀਆਂ ਦੀ ਪਾਰਟੀ ਹੈ, ਉਹੀ ਗਲਤ ਹੋ ਚੁੱਕੀ ਹੈ। ਮੈਂ ਕਹਿੰਦਾ ਤੁਹਾਨੂੰ ਮੈਂ ਇੱਕ ਫਿਗਰ ਦਿੰਦਾ ਕਿ ਤੁਸੀਂ ਆਹ ਜਿਹੜੇ aam aadmi party ਦੇ ਜਿਹੜੇ 92 MLA ਬਣੇ ਸੀ ਨਾ, ਇਹਨਾਂ ਦਾ ਉਦੋਂ ਦਾ ਸਟੇਟਸ ਤਾਂ ਇਹਨਾਂ ਦਾ 5 ਸਾਲ ਬਾਅਦ ਦਾ ਜਾਂ ਹੁਣ ਤੱਕ 2.5 ਸਾਲ ਬਾਅਦ ਦਾ ਜਿਹੜਾ ਸਟੇਟਸ ਚੈੱਕ ਕਰ ਲਿਓ, ਇਹਨਾਂ ਦਾ ਰਹਿਣ ਸਹਿਣ, ਇਹਨਾਂ ਕੋਲ ਕਿੰਨਾ ਸਰਮਾਇਆ ਆ ਗਿਆ, ਉਹ ਕਿੱਥੋਂ ਆ ਗਿਆ? ਉਹ ਸਾਰਾ ਕਰਪਸ਼ਨ ਦੇ ਥਰੂ ਆ ਔਰ ਲੋਕਾਂ ਕੋਲ ਪੈਸੇ ਖੋਹ ਰਿਹਾ। ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤਹਿਸੀਲਦਾਰ ਦੇ ਕੋਲ ਚਲੇ ਜਾਓ, ਤੁਹਾਨੂੰ NOC ਵੇਖੋ, bhagwant mann ਜੀ ਨੇ ਐਨਓਸੀ ਫ੍ਰੀ ਕੀਤੀ ਸੀ ਇੱਥੇ ਆਪਣੇ ਏਜੰਡੇ ਦੇ ਵਿੱਚ। ਅੱਜ 25,000 ਦੇ ਕੇ ਐਨਓਸੀ ਪਹਿਲਾਂ ਤੇ ਉੱਥੇ ਮੰਗੀ ਜਾਂਦੀ, ਫਿਰ 25,000 ਦੇ ਕੇ ਤਹਿਸੀਲਦਾਰ ਜਿਹੜਾ ਨਾ ਉਹ ਰਜਿਸਟਰੀ ਕਰਕੇ ਦਿੰਦਾ ਬਗੈਰ ਐਨਓਸੀ ਤੋਂ, ਅਗਰ ਕਿਸੇ ਨੇ ਕਰਵਾਉਣੀ ਆ। ਇਹ
ਮਤਲਬ 25 ਮਹੀਨਿਆਂ ਦੇ ਜਿਹੜਾ ਜਿਹੜਾ ਕੰਮ ਫੈਸਲਾ ਲਿਆ ਗਿਆ, ਤੁਹਾਨੂੰ ਕੋਈ ਵੀ ਨਹੀਂ ਚੰਗਾ ਲੱਗਿਆ?
ਨਹੀਂ, ਕੋਈ ਖਾਸ ਨਹੀਂ। ਦੇਖੋ, ਆਪਾਂ ਸਰਕਾਰਾਂ ਬੜੀਆਂ ਵੇਖੀਆਂ, ਕਾਂਗਰਸ ਦੀਆਂ ਸਰਕਾਰਾਂ ਵੀ ਵੇਖੀਆਂ, ਹੁਣ ਵੀ ਸਾਨੂੰ ਲੱਗਦਾ ਕਿ ਸਾਡੇ ਜ਼ਿਲ੍ਹੇ ਦੇ ਜਿਹੜੇ ਲੋਕ ਆ, ਵੇਖੋ ਸਹੀ ਲੀਡਰ ਜਿਹੜੇ ਕੰਮ ਕਰਨ ਵਾਲੇ ਲੋਕ ਆ ਸਾਡੇ ਜ਼ਿਲ੍ਹੇ 'ਚ ਵੱਸਦੇ ਆ। ਸਾਡੇ ਜਿਹੜੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਦਾ ਹੋਮ ਡਿਸਟ੍ਰਿਕਟ ਆ। ਸਾਡੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਜੀ ਇੱਥੇ ਇਸ ਵੇਲੇ ਕਾਂਗਰਸ ਦੇ ਕੈਂਡੀਡੇਟ ਆ, ਉਹ ਸਾਡੇ ਡਿਪਟੀ ਸੀਐਮ ਰਹੇ ਆ ਔਰ ਉਹਨਾਂ ਦਾ ਵੀ ਹੋਮ ਡਿਸਟ੍ਰਿਕਟ ਆ। ਸਾਡੇ ਲੋਕਾਂ ਨੂੰ ਸਭ ਤੋਂ ਵੀ ਉਮੀਦ ਇਹਨਾਂ ਦੋ ਲੀਡਰਾਂ ਦੀ ਜੋੜੀ ਤੋਂ ਆ ਕਿ ਇਹ ਜਿਹੜੇ ਆਉਣ ਵਾਲੇ ਫਿਊਚਰ ਦੇ ਵਿੱਚ ਸਾਡੇ ਜ਼ਿਲ੍ਹੇ ਦਾ ਕੁਝ ਬਚਾਅ ਕਰ ਸਕਦੇ, ਇੰਨੀ ਕਪੈਸਿਟੀ ਰੱਖਦੇ ਆ ਔਰ ਇਹ ਦੋਵੇਂ ਸਾਫ਼ ਸੁਥਰੇ ਅਕਸ਼ ਦੇ ਲੀਡਰ ਆ ਔਰ ਜੁਰਤ ਵਾਲੇ ਲੀਡਰ ਆ।